ਅੱਜ ਬਿੱਲੇਵਾਲਾ ਪਿੰਡ ਫਿਰ ਤੋਂ ਬੀਜੇਪੀ ਦੇ ਐਮਪੀ ਉਮੀਦਵਾਰ ਹੰਸਰਾਜ ਹੰਸ ਅਤੇ ਬੀਜੇਪੀ ਦੇ ਹੋਰ ਵਰਕਰ ਬੀਜੇਪੀ ਪਾਰਟੀ ਦਾ ਪ੍ਰਚਾਰ ਕਰਨ ਆਏ ਸੀ ਅਤੇ ਕਿਸਾਨਾਂ ਨੇ ਉਹਨਾਂ ਨੂੰ ਅੱਜ ਫਿਰ ਤੋਂ ਘੇਰਿਆ ਹੈ। ਜੀ ਹਾਂ, ਦੱਸ ਦਈਏ ਕਿ ਬੀਜੇਪੀ ਪਾਰਟੀ ਦਾ ਤਿੱਖਾ ਵਿਰੋਧ ਇੱਥੇ ਕੀਤਾ ਗਿਆ ਹੈ, ਜਿਸ ਦੇ ਵਿੱਚ ਕਿ ਪ੍ਰਧਾਨ ਗੁਰਮੀਤ ਸਿੰਘ ਸੰਗਰਾਹੁਰ, ਨਿਹਾਲ ਸਿੰਘ ਦੀਪ ਸਿੰਘ ਵਾਲਾ, ਵਜ਼ੀਰ ਸਿੰਘ ਡੋਡ, ਜਗਦੀਪ ਸਿੰਘ ਜਨੇਰੀਆ, ਬਲਾਕ ਪ੍ਰੈਸ ਸਕੱਤਰ ਜਸਕਰਨ ਸਿੰਘ ਸੰਗਰਾਹੁਰ ਅਤੇ ਪ੍ਰਧਾਨ ਲਖਵਿੰਦਰ ਸਿੰਘ ਕਾਲਾ ਡੋਡ ਆਦਿ ਅਤੇ ਇਸ ਤੋਂ ਵੱਡੀ ਗਿਣਤੀ ਦੇ ਵਿੱਚ ਕਿਸਾਨ ਆਗੂ ਸ਼ਾਮਿਲ ਸੀ। ਦੱਸ ਦਈਏ ਕਿ ਪੁਲਿਸ ਨਾਲ ਕਿਸਾਨਾਂ ਦੀ ਤਿੱਖੀ ਇੱਥੇ ਬਹਿਸ ਵੀ ਦੇਖਣ ਨੂੰ ਮਿਲੀ ਹੈ ਅਤੇ ਇਸ ਦਰਮਿਆਨ ਪੁਲਿਸ ਕਿਸਾਨਾਂ ਦੇ ਤੇਈ ਕਿਸਾਨ ਆਗੂਆਂ ਨੂੰ ਹਿਰਾਸਤ ਦੇ ਵਿੱਚ ਲੈ ਗਈ ਹੈ ਅਤੇ ਫਿਰ ਸ਼ਾਮ ਨੂੰ ਉਹਨਾਂ ਕਿਸਾਨਾਂ ਨੂੰ ਇੱਥੇ ਛੱਡ ਵੀ ਦਿੱਤਾ ਗਿਆ। ਤਾਂ ਇਸ ਵੇਲੇ ਦੀ ਇਹ ਵੱਡੀ ਖਬਰ ਹੈ ਕਿ ਬੇਲੇਵਾਲ ਪਿੰਡ ਫਿਰ ਤੋਂ ਬੀਜੇਪੀ ਦੇ ਐਮਪੀ ਹੰਸਰਾਜ ਹੰਸ ਅਤੇ ਬੀਜੇਪੀ ਦੇ ਹੋਰ ਵਰਕਰਾਂ ਦਾ ਇੱਥੇ ਵਿਰੋਧ ਲਗਾਤਾਰ ਦੇਖਣ ਨੂੰ ਮਿਲ ਰਿਹਾ ਹੈ। ਜਿੱਥੇ ਕਿ ਹੁਣ ਚੋਣਾਂ ਬਹੁਤ ਜ਼ਿਆਦਾ ਨਜ਼ਦੀਕ ਆ ਚੁੱਕੀਆਂ ਨੇ, ਉੱਥੇ ਵਿਰੋਧ ਹੋਰ ਵੀ ਜ਼ਿਆਦਾ ਇੱਥੇ ਤਿੱਖਾ ਹੁੰਦਾ ਜਾ ਰਿਹਾ ਹੈ। ਸਾਦਿਕ ਤੋਂ ਜਸਵਿੰਦਰ ਵਰਮਾ ਦੀ ਰਿਪੋਰਟ।